ਹਾਂਜੀ ਦੋਸਤੋ, ਹੁਣ ਆਪਾਂ ਜਿਹੜਾ ਕਣਕ ਦਾ ਸੀਜ਼ਨ ਸਟਾਰਟ ਹੋ ਗਿਆ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਕਿਹੜੇ ਕਿਹੜੇ ਬੀਜ ਆਪਣੇ ਕੋਲ ਪਹੁੰਚੇ ਹੈ, ਕਿਉਂਕਿ ਸਾਡੇ ਫਾਰਮਰ ਭਰਾਵਾਂ ਦੇ ਵਿੱਚ ਫੋਨ ਮੈਸੇਜ ਵੀ ਆਇਆ ਵੀ ਤੁਸੀਂ ਸਾਨੂੰ ਬੀਜ ਦੱਸੋ ਕਿਹੜਾ ਕਿਹੜਾ ਆਪਣੀ ਦੁਕਾਨ ਤੇ ਪਹੁੰਚਿਆ। ਦੁਕਾਨ ਤੇ ਬੀਜ ਲਗਭਗ ਸਾਰੇ ਪਹੁੰਚ ਚੁੱਕੇ ਆ ਜੇ ਤੁਸੀਂ ਵੇਖ ਸਕਦੇ। ਪਹਿਲੀ ਗੱਲ ਤਾਂ ਇਹ ਹੈ ਕਿ ਬੀਜ ਦੱਸਣ ਪਹਿਲਾਂ ਤੁਹਾਨੂੰ ਮੈਂ ਇਹ ਗੱਲ ਦੱਸਾਂ ਕਿ ਜਿਹੜੀ ਆਪਣੇ ਕੋਲ ਬੀਜ ਦੀ ਕੁਆਲਿਟੀ ਹੈ ਬਿਲਕੁਲ ਹਾਈ ਹੈ। ਤੁਹਾਨੂੰ ਇਹ ਵੀ ਦੱਸਾਂਗੇ ਵੀ ਹਾਈ ਕੁਆਲਿਟੀ ਤੇ ਲੋ ਕੁਆਲਿਟੀ ਵਿੱਚ ਕੀ ਫਰਕ ਹੁੰਦਾ ਹੈ। ਬਾਅਦ ਵਿੱਚ ਆਪਾਂ ਗੱਲ ਕਰਾਂਗੇ ਬੀਜ ਬਾਰੇ, ਪਹਿਲਾਂ ਤੁਹਾਨੂੰ ਦੱਸਾਂ ਹਾਈ ਤੇ ਲੋ ਕੁਆਲਿਟੀ ਕੀ ਫਰਕ ਹੁੰਦਾ ਹੈ। ਸਾਡੇ ਜਿਹੜੇ ਭਰਾ ਹੈ ਉਹ ਬਹੁਤ ਪੁੱਛਦੇ ਹੁੰਦੇ ਕਿ ਬਾਈ ਸਾਨੂੰ ਦੱਸੋ ਜੀ ਬਾਰੇ, ਸਾਨੂੰ ਫਰਕ ਪਤਾ ਲੱਗੇ। ਹੁਣ ਤੁਸੀਂ ਗੌਰ ਨਾਲ ਦੇਖੋ ਵੀ ਜਿੱਥੇ ਇਹ ਜਿਹੜਾ ਟੀ ਐਲ ਆਪਾਂ ਲਿਖਿਆ ਇਹ ਬਿਲਕੁਲ ਲੋ ਕੁਆਲਿਟੀ ਦੇ ਵਿੱਚ ਆ ਜਾਂਦਾ ਹੈ। ਉਸ ਤੋਂ ਬਾਅਦ ਤੁਸੀਂ ਜਿਹੜਾ ਇਹ ਲਿਖਿਆ ਸਰਟੀਫਾਈਡ ਆ ਜਾਂਦਾ ਹੈ, ਇਹ ਉਦੋਂ ਉੱਪਰਲਾ ਮਾਡਲ ਆਉਂਦਾ ਹੈ। ਤੇ ਜਿਹੜਾ ਤੁਸੀਂ ਲਓਗੇ ਫਾਊਂਡੇਸ਼ਨ, ਜਿਹੜਾ ਫਾਊਂਡੇਸ਼ਨ ਇਹਦੀ ਕੁਆਲਿਟੀ ਬਹੁਤ ਹਾਈ ਰਹਿੰਦੀ ਹੈ ਔਰ ਤੁਹਾਡੇ ਅੱਗੇ ਜਿਹੜਾ ਘਰੇ ਬੀਜ ਰੱਖਣਾ ਉਹ ਰੱਖਣ ਦੇ ਯੋਗ ਬਣ ਜਾਂਦਾ। ਹੁਣ ਤੁਸੀਂ ਇਹ ਤਿੰਨ ਫਾਰਮੂਲੇ ਧਿਆਨ ਰੱਖਣੇ ਆ, ਠੀਕ ਹੈ ਜੀ। ਤੁਸੀਂ ਮੈਂ ਤੁਹਾਨੂੰ ਦੱਸ ਦਿੱਤਾ ਹੈ ਵੀ ਟੀ ਐਲ ਹੋ ਗਿਆ ਤੇ ਸੀ ਐਸ ਹੋ ਗਿਆ ਤੇ ਐਫ ਸੀ ਹੋ ਗਿਆ। ਜਿਹੜਾ ਐਫ ਸੀ ਹੈ ਇਹ ਬਿਲਕੁਲ ਟੌਪ ਵਾਲਾ ਮਾਡਲ ਹੈ, ਜਿਹੜਾ ਬੀਜ ਹੈ ਤੁਹਾਡੇ ਘਰੇ ਉਹ ਰਹਿ ਸਕਦਾ, ਤੁਸੀਂ ਉਹਨੂੰ ਇੱਕ ਸਾਲ ਰੱਖ ਸਕਦੇ ਹੋ, ਦੋ ਸਾਲ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਤਾਂ ਹੋ ਗਿਆ ਤੁਹਾਡੇ ਬੀਜ ਦੀ ਕੁਆਲਿਟੀ ਤੇ ਤੁਹਾਡੇ ਵੀ ਮਤਲਬ ਕਿ ਵੀ ਜਿਹੜਾ ਚੰਗਾ ਮਾੜਾ ਜਾਂ ਉਹਦੇ 'ਚ ਕਲਾਸ ਦੀ ਗੱਲ ਕਰਦੇ ਆਪਾਂ, seed class of the seed, ਇਹ ਕਲਾਸ ਆ ਗਈ, ਮੰਨ ਲਓ ਜਿਵੇਂ ਇਹ ਬਿਲਕੁਲ ਹਾਈ ਕਲਾਸ ਆ ਗਈ, ਠੀਕ ਹੈ ਜੀ। ਉਦੋਂ ਲੋ ਇਹ ਉਦੋਂ ਲੋ ਕੁਆਲਿਟੀ ਆ ਗਈ। ਹੁਣ ਆਪਾਂ ਗੱਲ ਕਰ ਜਿਵੇਂ ਆਪਣੇ ਕੋਲ ਇਹ ਤੁਸੀਂ ਵੇਖ ਰਹੇ ਹੋ, ਆਪਾਂ ਤੇ ਟਿੱਕ ਮਾਰਕ ਕੀਤੀ ਹੋਈ ਹੈ ਐਫ ਸੀ ਤੇ ਆਪਣਾ ਹੋਇਆ ਹੋਇਆ, ਇਹ ਫੋਰਟਸ ਆਪਣਾ ਜਿਹੜਾ ਬੀ ਹੈ ਇਹ ਆਪਣੇ ਕੋਲੇ ਹੈਗਾ। ਤੇ ਕੰਪਨੀ ਕਿਹੜੀ ਦਾ ਹੈ ਤੁਸੀਂ ਦੇਖ ਲਓ, ਬਹੁਤ ਵਧੀਆ ਉੱਤਮ ਸੀਡ ਦੇ ਹੈ ਆਪਣੇ ਕੋਲ ਬੀਜ ਹੈ, ਬਹੁਤ ਵਧੀਆ ਤੇ ਹਾਈ ਕੁਆਲਿਟੀ ਹੈ, ਉੱਤਮ ਸੀਡ ਉੱਤਮ ਖੇਤੀ, ਠੀਕ ਹੈ ਜੀ। ਹੁਣ ਆਪਣੇ ਕੋਲ ਬੀ ਬੀ ਆਪਣੇ ਕੋਲ ਪਏ ਹੈ, ਐਸਾ ਦੇਖ ਸਕਦੇ ਤੁਸੀਂ ਤਿੰਨ ਸੌ ਇਕਹੱਤਰ ਪਿਆ ਡਬਲਯੂ ਜੀ ਬੀ, ਤੁਹਾਨੂੰ ਦੋ ਸੌ ਬਾਈ ਮਿਲ ਸਕਦਾ ਹੈ, ਇੱਕ ਸੌ ਸਤਾਸੀ ਮਿਲ ਸਕਦਾ ਹੈ, ਉਨੱਤੀ ਸਤਾਹਠ ਮਿਲ ਸਕਦਾ ਹੈ, ਤਿੰਨ ਸੌ ਬਹੱਤਰ ਮਿਲ ਸਕਦਾ ਹੈ, ਤਿੰਨ ਸੌ ਤਿੰਨ ਮਿਲ ਸਕਦਾ ਹੈ, ਬਾਈ ਸਤੱਤਰ ਮਿਲ ਸਕਦਾ ਹੈ, ਅੱਠ ਸੌ ਬਹੱਤਰ ਤੁਹਾਨੂੰ ਮਿਲ ਸਕਦਾ ਹੈ, ਅੱਠ ਸੌ ਛੱਬੀ ਮਿਲ ਸਕਦਾ ਹੈ ਤੇ ਤਿੰਨ ਸੌ ਸਤਾਈ ਮਿਲ ਸਕਦਾ ਹੈ। ਤੇ ਬਾਕੀ ਦੇ ਵੈਰਾਈਟੀਆਂ ਪਿੱਛੇ ਲੱਗੀਆਂ ਪਈਆਂ, ਲਗਭਗ ਸਾਰੀਆਂ ਹੀ ਵੈਰਾਈਟੀਆਂ ਜਿਹੜੀ ਆਪਣੀ ਦੁਕਾਨ ਤੇ ਤੁਹਾਨੂੰ ਮਿਲ ਜਾਣਗੀਆਂ। ਜਿਹੜੇ ਮਿੱਤਰ ਕਿਸਾਨ ਭਰਾ ਦੂਰੋਂ ਨੇੜੋਂ ਜਿੱਥੇ ਵੀ ਲੈਣਾ ਚਾਹੁੰਦੇ ਆ ਬੀਜ ਲਿਜਾ ਸਕਦੇ ਹੋ, ਤੁਹਾਡਾ ਪੂਰਾ ਫੁੱਲ ਮਾਣ ਕਰਕੇ ਭੇਜਾਂਗੇ, ਕਿਉਂਕਿ ਆਪਣੇ ਕੋਲ ਤਕਰੀਬਨ ਤੇਰਾਂ ਚੌਦਾਂ ਜਿਹੜੇ ਕੁਆਲਿਟੀਆਂ ਵੈਰਾਈਟੀਆਂ ਉਹ ਕਣਕ ਦੀਆਂ ਪਈਆਂ ਹੋਈਆਂ। ਉਹਨੂੰ ਕੁਆਲਿਟੀ ਵਾਈਜ਼ ਪਤਾ ਲੱਗ ਗਿਆ ਵੀ ਕੁਆਲਿਟੀ ਕਿਹੜੀ ਚੰਗੀ ਹੈ ਕਿਹੜੀ ਮਾੜੀ ਹੈ, ਉਹ ਆਪਾਂ ਦੱਸ ਦਿੱਤਾ ਹੈ। ਤੇ ਬੀਜ ਆਪਣੀ ਦੁਕਾਨ 'ਤੇ ਸਾਰੇ ਅਵੇਲੇਬਲ ਨੇ, ਤੁਸੀਂ ਜਦੋਂ ਜੀ ਕਰੇ ਤੁਸੀਂ ਲਿਜਾ ਸਕਦੇ ਹੋ। ਔਰ ਇੱਕ ਗੱਲ ਹੋਰ, ਜਿਹੜੇ ਕਿਸਾਨ ਭਰਾ ਆਪਣੇ ਪਿੰਡ ਮੰਗਵਾਉਣਾ ਚਾਹੁੰਦੇ ਆ, ਡਿਲੀਵਰੀ ਪਿੰਡ ਕਰਵਾਉਣਾ ਚਾਹੁੰਦੇ ਆ, ਉਹ ਕਰਵਾ ਸਕਦੇ ਆ। ਇਹ ਨਾ ਹੋਵੇ ਤੁਸੀਂ ਗੱਟਾ ਦੋ ਗੱਟੇ ਮੰਗਵਾਓ। ਜੇ ਤੁਹਾਡੀ ਕੁਆਂਟੀਟੀ ਚੰਗੇ ਗੱਟਿਆਂ ਬਣਦੀ ਹੈ, ਪੱਚੀ ਤੀਹ ਗੱਟੇ ਬਣਦੇ ਆ, ਪੰਜਾਹ ਗੱਟੇ ਬਣਦੇ ਆ, ਤਾਂ ਅਸੀਂ ਭੇਜ ਸਕਦੇ ਹਾਂ। ਪਰ ਧਿਆਨ ਇਹ ਹੈ ਵੀ ਜੇ ਕਿਤੇ ਬਾਟ ਦਾ ਹਿਸਾਬ ਹੋਇਆ, ਜਿਹੜਾ ਕਿਰਾਇਆ ਹੋਊਗਾ ਉਹ ਤੁਹਾਡਾ ਹੋਊਗਾ, ਲੇਕਿਨ ਪਰ ਜਿਹੜਾ ਆਪਣਾ ਮਾਲ ਤੁਹਾਨੂੰ ਕਿਰਾਇਆ ਪਾ ਕੇ ਵੀ ਸਸਤਾ ਮਿਲ ਜਾਣਾ। ਇਹ ਚੀਜ਼ ਵੱਲ ਆਪਾਂ ਨੂੰ ਗੌਰ ਤੁਸੀਂ ਕਰੋ, ਕਿਉਂਕਿ ਹਾਈ ਕੁਆਲਿਟੀ ਜਿਹੜੇ ਬੀਜ ਹੈ ਉਹ ਬਹੁਤ ਔਖੇ ਮਿਲਦੇ ਹੁੰਦੇ ਹੈ। ਇਸ ਕਰਕੇ ਜਦੋਂ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਜਿਹੜਾ ਬੀਜ, ਆਪਣੀ ਦੁਕਾਨ ਤੋਂ ਖਰੀਦ ਸਕਦੇ ਹੋ, ਤੁਹਾਨੂੰ ਬਹੁਤ ਵਧੀਆ ਭਾਅ 'ਚ ਉਹ ਮਿਲ ਜਾਣਾ। ਤੇ ਇੱਕ ਹੋਰ ਮੇਨ ਚੀਜ਼ ਜਿਹੜੀ ਮਤਲਬ ਕਿ ਕੁਆਲਿਟੀ ਲੌਂਗ ਮੈਂ ਦੱਸਿਆ, ਤਿੰਨ ਕੁਆਲਿਟੀਆਂ, ਤਿੰਨ ਕਲਾ ਮਤਲਬ ਕਿ ਇਹਦੀਆਂ ਜਿਹੜੀਆਂ ਕਲਾਸ ਹੁੰਦੀਆਂ ਨੇ, ਤੁਸੀਂ ਉਹਦੇ ਵਿੱਚ ਡਿਸਾਈਡ ਕਰ ਲੈਣਾ ਕਿ ਫੋਰਟਿਸ ਲੈਣਾ ਜਾਂ ਮਤਲਬ ਕਿ ਵੀ ਤੁਸੀਂ ਟੀ ਐਲ ਲੈਣਾ। ਪਰ ਟੀ ਐਲ ਦੀ ਜਿਹੜੀ ਕੁਆਲਿਟੀ ਲੋਅਰ ਹੋਊਗੀ, ਜਿਹੜਾ ਫੋਰਟਿਸ ਉਹ ਬਿਲਕੁਲ ਹਾਈ ਕੁਆਲਿਟੀ, ਉਹ ਤੁਹਾਡੇ ਘਰੇ ਬੀਜ ਹੋ ਰਹਿ ਸਕਦਾ। ਹੁਣ ਇੰਨੀ ਬੇਨਤੀ ਪ੍ਰਵਾਨ ਕਰਿਓ, ਜਿਹੜੇ ਕਿਸਾਨ ਭਰਾ ਦੂਰ ਨੇੜੇ ਮੰਗਵਾਉਣਾ ਚਾਹੁੰਦੇ ਹੋ ਬੀਜ, ਤੁਸੀਂ ਮੰਗਵਾ ਸਕਦੇ ਹੋ। ਆਪਣੇ ਬੀਜ ਦਾ ਰੇਟ ਬਹੁਤ ਜਾਇਜ਼ ਰਹਿਣ ਵਾਲਾ ਹੈ, ਤੁਹਾਨੂੰ ਹਾਈ ਕੁਆਲਿਟੀ ਬੀਜ ਜਿਹੜੇ ਉਹ ਮਿਲਣੇ ਹੈ, ਪੱਕੇ ਬਿੱਲ 'ਤੇ ਮਿਲਣੇ ਆ, ਕੋਈ ਕਿੰਤੂ ਕੋਈ ਪਰੰਤੂ ਕੁਛ ਕਰਨ ਦੀ ਲੋੜ ਨਹੀਂ। ਜਿਉਂਦੇ ਵੱਸਦੇ ਰਹੋ, ਵੀਡੀਓ ਸ਼ੇਅਰ ਕਰਿਓ ਤੇ ਇੱਕ ਮੇਨ ਚੀਜ਼ ਹੋਰ ਹੈ, ਆਪਣਾ ਚੈਨਲ ਤੁਸੀਂ ਵੱਧ ਤੋਂ ਵੱਧ ਫੋਲੋ ਕਰ ਲਓ। ਆਪਾਂ ਤੁਹਾਡੇ ਲਈ ਬਹੁਤ ਕੰਮ ਦੀ ਚੀਜ਼ਾਂ ਲੈ ਕੇ ਆਉਂਦੇ ਰਹਿੰਦੇ ਆ ਤੇ ਜਿੱਥੇ ਤੁਹਾਡੇ ਆਪਾਂ ਰੇਟ ਦੇ ਮੁਕਾਬਲੇ ਵਿੱਚ ਤੁਹਾਡੇ ਘਰ ਵੀ ਬਚਾਵਾਂਗੇ ਤੇ ਆਪਾਂ ਤੁਹਾਨੂੰ ਹਰ ਪੱਖੋਂ ਸਹਿਯੋਗ ਦੇਵਾਂਗੇ। ਧੰਨਵਾਦ ਜੀ, ਜਿਉਂਦੇ ਵੱਸਦੇ ਰਹੋ।